ਦੱਸ ਕੀ ਹੈ? ਗਲਤ ਯਾਰ ਕੰਮ ਘਰੇ ਆਉਣਾ ਕਰ ਪੈਣ, ਘਰੇ ਆਉਣਾ ਗੱਲ ਪੈਣ,
ਡੈਡੀ, ਡੈਡੀ ਕੇ ਬਾਅਦ ਡੈਡੀ ਬਾਹਰ ਹੋ ਜਾ, ਡੈਡੀ, ਡੈਡੀ ਅੰਦਰ ਇੱਕ ਹੋ ਜਾ।
ਘਰੇ ਆਵੇ ਗੱਲ ਪੈਣ, ਗੱਲ ਪੈਣ ਆਉਂਦੇ ਯਾਰ ਤੁਸੀਂ।
ਮੇਰਾ ਮੁੰਡਾ, ਮੇਰਾ ਭਰਾ ਛਡਾ ਦੋ, ਮੇਰਾ ਭਰਾ ਛਡਾ ਦੋ। ਆਏ ਡੈਡੀ, ਮੇਰਾ ਭਰਾ ਛਡਾ ਦੋ, ਮੇਰਾ ਭਰਾ ਛਡਾ ਦੋ। ਘਰੇ ਗਲ ਪੈ ਗਏ, ਛਡਾ ਦੋ, ਛਡਾ ਦੋ। ਮੰਮੀ ਆਏ, ਮੰਮੀ ਆਏ, ਮੇਰਾ ਭਰਾ ਛਡਾ ਦੋ। ਆਏ ਆਏ ਮੰਮੀ, ਮੇਰਾ ਇਹਨੂੰ ਕੁੱਟ, ਮੇਰਾ ਭਰਾ ਛਡਾ ਦੋ, ਮੇਰਾ ਭਰਾ। ਇਹਨੂੰ ਅੰਦਰ ਨੂੰ ਚੱਲ, ਭਰਾ ਨੂੰ ਅੰਦਰ ਨੂੰ ਚੱਲ। ਅੰਦਰ ਚੱਲ, ਅੰਦਰ ਚੱਲ, ਅੰਦਰ। ਬੂਹਾ ਲਾ ਦਿਓ, ਬੂਹਾ ਲਾ ਦਿਓ। ਬੂਹਾ ਲਾਈ, ਬੂਹਾ ਕੁੰਡੀ ਲਾ, ਬੂਹਾ ਅੰਦਰ ਜਾਓ, ਬੂਹਾ ਖੋਲ, ਬੂਹਾ ਖੋਲ। ਰਮਨ ਇੱਕ ਨਾ ਜਾਈ। ਭੈਣ ਜੋਰ ਕੋਈ ਨਹੀਂ ਆਇਆ। ਰਮਨ ਸਹੀ ਹੈ। ਹਾਏ, ਅੰਦਰ ਅੰਦਰ ਇੱਕ ਹੀ ਰਮਨ, ਅੱਜ ਇੱਕ ਹੀ ਰੁਕ ਜਾ। ਕੁੰਡਾ ਲਾ ਤੂੰ।
ਕੋਈ ਗੱਲ ਨਹੀਂ, ਇੱਥੇ।
ਇੱਕ ਹੀ ਹੋ ਜਾ।
ਆ ਜਾ, ਆ ਜਾਓ।
ਡੈਡੀ ਘਰੇ ਵਾ।
ਰਮਨ ਨੂੰ ਆਂਦੇ ਬਾਹਰ ਕੁੱਟੀ ਜਾਂਦੇ ਨੇ, ਘਰੇ ਗਲ ਪੈਂਦੇ ਪਏ ਨੇ।
ਵਿੱਚ ਕਿਸ ਕੋਈ ਮੁੰਡਾ ਸੀਗਾ, ਮੈਨੂੰ ਪਰੇਸ਼ਾਨ ਕਰਦਾ ਸੀਗਾ। ਸੋਸ਼ਲ ਮੀਡੀਆ 'ਤੇ ਮੈਨੂੰ ਫੇਕ ਆਈਡੀਆਂ 'ਤੇ ਮੈਸੇਜ ਕਰਦਾ ਸੀਗਾ ਅਤੇ ਮੈਂ ਆਪਣੇ ਘਰ ਦੇ ਪਰਿਵਾਰ ਨੂੰ ਦੱਸਿਆ ਸੀਗਾ ਅਤੇ ਇਸ ਕਰਕੇ ਉਹ ਉਹਨਾਂ ਨੇ ਪੁੱਛਿਆ ਅਤੇ ਉਹ ਗਲਤ ਉਹਨਾਂ ਨੂੰ ਬੋਲੇ ਅਤੇ ਮੇਰੇ ਮੈਂ ਘਰ ਦੇ ਪਰ ਸਾਰਿਆਂ ਨੂੰ ਦੱਸਿਆ ਤਾਂ ਉਹ ਇਸ ਕਰਕੇ ਸਾਡੇ ਘਰੇ ਆਣ ਕੇ ਗਲ ਪਏ ਨੇ ਅਤੇ ਰੌਂਦ ਉਹਨਾਂ ਨੇ ਫਾਇਰਿੰਗ ਕੀਤੀ ਹੈ ਅਤੇ ਉਹਨਾਂ ਨੇ ਸਾਡੇ ਘਰ ਦੇ ਪਰਿਵਾਰ ਨੂੰ ਕੁੱਟਮਾਰ ਕੀਤੀ ਹੈ। ਦਸ ਬਾਰਾਂ ਜਣੇ ਸੀ, ਚਿੱਟਾ ਵੇਚਦੇ ਸੀਗੇ ਅਤੇ ਗੈਂਗਸਟਰ ਹੈਗੇ ਸੀਗੇ ਅਤੇ ਉਹ ਸਾਡੇ ਸਾਰੇ ਪਰਿਵਾਰ 'ਤੇ ਮਾਰ ਕੁੱਟ ਹਮਲਾ ਕਰਦੇ ਸੀਗੇ।
ਬੇਟਾ, ਕਿੰਨੇ ਜਣੇ ਆਏ ਸੀ?
ਦਸ ਬਾਰਾਂ ਜਣੇ ਹੈਗੇ ਸੀ।
ਤੇ ਕੋਈ ਰਾਤ ਕੋਈ ਅਹ, ਵੀ ਫਾਇਰ ਵਗੈਰਾ ਵੀ ਹੋਏ?
ਹਾਂਜੀ, ਦੋ ਫ ਇੱਕ ਫਾਇਰਿੰਗ ਕੀਤੀ ਅਤੇ ਇੱਕ ਉਹਨਾਂ ਨੇ ਇੱਕ ਹਜੇ ਕਰਦੇ ਸੀਗੇ ਤਾਂ ਹੋਇਆ ਨਹੀਂ ਸੀ, ਉਹ ਥੱਲੇ ਡਿੱਗ ਗਿਆ। ਤਾਂ
ਤੇ ਤੁਹਾਡੇ ਕਿੰਨੂੰ ਕਿੰਨੂੰ ਪਰਿਵਾਰ ਨੂੰ ਸੱਟਾਂ ਵੱਜੀਆਂ?
ਇੱਕ ਮੇਰੇ ਭਰਾ ਨੂੰ, ਇੱਕ ਮੇਰੇ ਤਾਇਆ ਤਾਈ ਅਤੇ ਮੇਰੇ ਕਿਸ ਬਾਕੀ ਪਰਿਵਾਰ ਨੂੰ ਵੀ ਕਰਦੇ ਸੀ, ਚਾਚੇ ਨੂੰ ਵੀ ਵੱਜੀ। ਉਹਨੂੰ ਵੀ ਛੁਡਾਉਣ ਛੁਡਾਉਣ ਦੇ ਵਿੱਚ ਉਹਨਾਂ ਨੇ ਵੀ ਮਾਰਿਆ।
ਤੇ ਬੇਟਾ, ਕੀ ਸੋਸ਼ਲ ਮੀਡੀਆ ਤੇ ਜਾਂ WhatsApp ਵਗੈਰਾ ਤੇ ਚੈਟ?
ਨਹੀਂ, ਸੋਸ਼ਲ ਮੀਡੀਆ ਇੰਸਟਾਗ੍ਰਾਮ 'ਤੇ ਸੀ। ਉਹਨਾਂ ਨੇ ਜੀ ਮੈਸੇਜ ਫੇਕ I D ਤੋਂ ਬਣਾ ਕੇ ਮੈਨੂੰ ਮੈਸੇਜ ਕਰਕੇ ਪਰੇਸ਼ਾਨ ਕਰਦੇ ਸੀ ਅਤੇ ਮੈਂ ਆਪਣੇ ਘਰ ਦੇ ਪਰਿਵਾਰ ਨੂੰ ਦੱਸਿਆ ਸੀ ਅਤੇ ਇਸ ਕਰਕੇ ਤੇ ਮੈਨੂੰ ਪਰੇਸ਼ਾਨ ਕਰਕੇ ਤੇ ਉਹ ਅੱਗੋਂ ਅੱਗੋਂ ਬਹਿਸਦੇ ਸੀ ਅਤੇ ਇਸ ਕਰਕੇ ਸਾਡੇ ਘਰ ਵਿੱਚ ਸਾਨੂੰ ਪਤਾ ਨਹੀਂ ਸੀਗਾ ਕਿ ਘਰ ਦੇ ਵਿੱਚ ਕੋਈ ਤ- ਜੀਅ ਨਹੀਂ ਹੈਗੇ ਸੀਗੇ ਅਤੇ ਤਾਂ ਵੀ ਸਾਡੇ ਘਰ ਦੇ ਮੇਰੇ ਭਰਾ ਦੇ ਗਲ ਪਏ ਨੇ ਤੇ ਮੇਰੇ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ।
ਕੀ ਮੰਗ ਕਰਦੇ ਹੋ ਬੇਟਾ ਹੁਣ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਕਰਦੀ ਹਾਂ ਕਿ ਇਨਸਾਫ ਮੈਨੂੰ ਮਿਲਣਾ ਚਾਹੀਦਾ।
ਤੇ ਬੇਟਾ, ਇਹਨੇ ਕੋਈ ਸ਼ਿਕਾਇਤ ਵੀ ਕੀਤੀ ਪੁਲਿਸ ਵਗੈਰਾ?
ਹਾਂਜੀ, ਦਿੱਤੀ ਹੈ ਜੀ।